ਸੋ ਮੈਂ ਸਾਰੇ ਲੋਕਾਂ ਨੂੰ, ਸਤਿਕਾਰਤ ਲੋਕਾਂ ਨੂੰ ਮੇਰਾ ਸਲਾਮ। ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਅਸੀਂ ਜਿਹੜੀ ਇਸ ਚੈਨਲ ਤੇ ਸਾਡੇ ਤੇ ਬੱਚਾ ਗੋਦ ਲੈਣ ਬਾਰੇ ਤੇ ਇਹਦੇ ਸੰਬੰਧੀ ਜਿਹੜੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਜਿਹੜਾ ਕਿ ਬਹੁਤ ਇੰਪੋਰਟੈਂਟ ਹੈ। ਬਹੁਤ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਬੱਚਾ ਗੋਦ ਲੈਣ ਤੇ ਕੀ ਸ਼ਰਤਾਂ ਨੇ, ਕਿਵੇਂ ਬੱਚਾ ਗੋਦ ਲਿਆ ਜਾਂਦਾ। ਸਭ ਤੋਂ ਪਹਿਲਾਂ ਜਿਹੜਾ ਪੁਰਸ਼ ਵੱਲੋਂ ਜਿਹੜਾ ਗੋਦ ਲੈਣ ਦੀ ਸਮਰੱਥਾ ਹੋਣੀ ਚਾਹੀਦੀ ਹੈ। ਕੀ ਸਮਰੱਥਾ ਹੋਣੀ ਚਾਹੀਦੀ? ਪੁਰਸ਼ ਦਿਮਾਗੀ ਤੌਰ ਤੇ ਜਿਹੜਾ ਤੰਦਰੁਸਤ ਹੋਣਾ ਚਾਹੀਦਾ ਔਰ ਉਹਦਾ ਰਿਕਾਰਡ ਜਿਹੜਾ ਉਹ ਠੀਕ ਚਾਹੀਦਾ, ਕ੍ਰਿਮੀਨਲ ਨਹੀਂ ਚਾਹੀਦਾ। ਸੋ ਇਸਤਰੀ ਦਾ ਵੀ ਜਿਹੜਾ ਗੋਦ ਲੈਣ ਦੀ ਸਮਰੱਥਾ ਹੈ, ਉਹ ਦਿਮਾਗੀ ਤੌਰ ਤੇ ਠੀਕ ਚਾਹੀਦੀ ਹੈ, ਕ੍ਰਿਮੀਨਲ ਨਹੀਂ ਚਾਹੀਦੀ ਔਰ ਉਹਨਾਂ ਕੋਲੇ ਜਿਹੜਾ ਆਪਣਾ ਬੱਚਾ ਨਹੀਂ ਹੋਣਾ ਚਾਹੀਦਾ ਕੋਈ। ਜੇ ਉਹਨੇ ਲੜਕੀ ਲੈਣੀ ਹੈ ਤਾਂ ਉਹਦੇ ਕੋਲੇ ਲੜਕੀ ਨਹੀਂ ਹੋਣੀ ਚਾਹੀਦੀ ਪਹਿਲਾਂ, ਜੇ ਉਹਨੇ ਲੜਕਾ ਲੈਣਾ ਤਾਂ ਉਹਦੇ ਕੋਲੇ ਪਹਿਲਾਂ ਲੜਕਾ ਨਹੀਂ ਹੋਣਾ ਚਾਹੀਦਾ। ਇਵੇਂ ਹੀ ਪੁਰਸ਼ ਕੋਲੇ ਜੇ ਉਹਨੇ ਬੱਚਾ ਲੜਕਾ ਗੋਦ ਲੈਣਾ ਤਾਂ ਉਹਦੇ ਕੋਲੇ ਪਹਿਲਾਂ ਆਪਦਾ ਕੋਈ ਲੜਕਾ ਨਹੀਂ ਚਾਹੀਦਾ, ਜੇ ਉਹਨੇ ਲੜਕੀ ਲੈਣੀ ਤਾਂ ਉਹਦੇ ਕੋਲੇ ਆਪਣੀ ਪਹਿਲਾਂ ਲੜਕੀ ਨਹੀਂ ਚਾਹੀਦੀ। ਸੋ ਇਹ ਜਿਹੜਾ ਬੱਚਾ ਗੋਦਨਾਮਾ ਲੈਣ ਵਾਸਤੇ ਇਹ ਹਿੰਦੂ ਗੋਦਨਾਮਾ ਐਕਟ ਹੈ ਜਿਹੜਾ, ਇਹ 1956 ਦੀ ਧਾਰਾ 9, ਹਿੰਦੂ ਗੋਦਨਾਮਾ ਐਕਟ 1956 ਦੀ ਧਾਰਾ 9 ਤਹਿਤ ਜਿਹੜਾ ਇਹ ਗੋਦਨਾਮਾ ਸਬ ਰਜਿਸਟਰਾਰ ਕੋਲੇ ਰਜਿਸਟਰਡ ਹੁੰਦਾ ਅਰਜ਼ੀ ਨਵੀਸ ਤੋਂ ਲਿਖਾ ਕੇ, ਔਰ ਮਾਤਾ ਜਾਂ ਪਿਤਾ ਜਾਂ ਗਾਰਡੀਅਨ ਹੀ ਬੱਚੇ ਨੂੰ ਗੋਦ ਦੇ ਸਕਦਾ ਹੈ। ਇਹ ਬਹੁਤ ਇੰਪੋਰਟੈਂਟ ਗੱਲ ਹੈ। ਜਾਂ ਤਾਂ ਉਹਦੀ ਮਾਤਾ ਗੋਦ ਦੇ ਸਕਦੀ ਹੈ, ਜੇ ਮਾਤਾ ਦੀ ਡੈਥ ਹੋਈ ਹੈ ਤਾਂ ਉਹਦਾ ਪਿਤਾ ਜਿੰਦਾ ਹੈ ਤਾਂ ਪਿਤਾ ਗੋਦ ਦੇ ਸਕਦਾ ਹੈ। ਜੇਕਰ ਉਹਦੀ ਵੀ ਡੈਥ ਹੋਈ ਹੈ ਤਾਂ ਮਾਨਯੋਗ ਕੋਰਟ ਵੱਲੋਂ, ਮਾਨਯੋਗ ਅਦਾਲਤ ਵੱਲੋਂ ਜਿਹੜਾ ਗਾਰਡੀਅਨ, ਸਰਪ੍ਰਸਤ ਜਿਹਨੂੰ ਆਪਾਂ ਕਹਿੰਦੇ ਹਾਂ, ਸਰਪ੍ਰਸਤ ਜਾਂ ਗਾਰਡੀਅਨ, ਉਹ ਨਿਯੁਕਤ ਕੀਤਾ ਜਾਂਦਾ ਹੈ ਔਰ ਮਾਨਯੋਗ ਕੋਰਟ ਉਸ ਬੰਦੇ ਨੂੰ ਹੀ ਨਿਯੁਕਤ ਕਰਦੀ ਹੈ ਜੇ ਉਹ ਕੋਰਟ ਨੂੰ, ਮਾਨਯੋਗ ਕੋਰਟ ਨੂੰ ਇਹ ਲੱਗਦਾ ਕਿ ਇਸ ਬੱਚੇ ਦੀ, ਜਿਹੜਾ ਇਹ ਯਤੀਮ ਬੱਚਾ ਹੈ, ਇਹਦੀ ਰਾਖੀ ਇਹ ਗਾਰਡੀਅਨ ਹੀ ਕਰ ਸਕਦਾ। ਸੋ ਇਹਨਾਂ ਤਿੰਨਾਂ ਚੋਂ ਕੋਈ ਵੀ ਬੰਦਾ ਜਿਹੜਾ ਬੱਚੇ ਨੂੰ ਗੋਦਨਾਮਾ ਰਜਿਸਟਰਡ ਕਰਵਾ ਸਕਦਾ। ਔਰ ਮਾਤਾ ਦੀ ਸਹਿਮਤੀ ਗੋਦ ਲੈਣ ਜਾਂ ਗੋਦ ਦੇਣ ਲਈ ਜ਼ਰੂਰੀ ਹੈ। ਮਾਤਾ ਦੀ ਸਹਿਮਤੀ, ਬੱਚਾ ਲੜਕੀ ਦੇਣੀ ਆਪਾਂ ਕਿਸੇ ਨੂੰ ਗੋਦ, ਤਾਂ ਉਹਦੇ ਵਾਸਤੇ ਵੀ ਪਿਤਾ ਵੀ ਸਹਿਮਤ ਹੋਣਾ ਚਾਹੀਦਾ, ਪਰ ਮਾਤਾ ਦੀ ਸਹਿਮਤੀ ਬਹੁਤ ਜ਼ਰੂਰੀ ਹੈ ਕਿਉਂਕਿ ਉਹਨੇ ਜਨਮ ਦਿੱਤਾ ਹੁੰਦਾ। ਔਰ ਜਿਹੜਾ ਮਤਲਬ ਇਹਦੇ 'ਚ ਅਗਲਾ ਹੈਗਾ ਕਿ ਮਾਨਯੋਗ ਅਦਾਲਤ ਵੱਲੋਂ, ਔਰ ਜੇ ਕੋਈ ਇਸ ਤਰ੍ਹਾਂ ਦੀ ਮਤਲਬ ਸਥਿਤੀ ਆਉਂਦੀ ਹੈ ਕਿ ਬੱਚੇ ਦਾ ਮਤਲਬ ਕੋਈ ਵੀ ਮਾਤਾ ਜਾਂ ਪਿਤਾ ਦੀ ਪ੍ਰੋਬਲਮ ਆਉਂਦੀ ਹੈ, ਤਾਂ ਫਿਰ ਮਾਨਯੋਗ ਅਦਾਲਤ ਵੱਲੋਂ ਇਹ ਤਸੱਲੀ ਕੀਤੀ ਜਾਂਦੀ ਹੈ ਕਿ ਇਸ ਬੱਚੇ ਦੀ ਭਲਾਈ ਗੋਦਨਾਮਾ ਕਰਨ 'ਚ ਹੈ ਜਾਂ ਨਾ ਹੈ। ਮਾਨਯੋਗ ਅਦਾਲਤ ਉਹ ਗੋਦਨਾਮੇ ਨੂੰ ਰੱਦ ਵੀ ਕਰ ਸਕਦੀ ਹੈ ਜੋ ਐਪਲੀਕੇਸ਼ਨ ਉਹਨਾਂ ਕੋਲ ਗਈ ਹੈ। ਜੇ ਉਹਨਾਂ ਨੂੰ ਲੱਗੇ ਕਿ ਬੱਚੇ ਦੀ ਭਲਾਈ ਇਹਦੇ ਵਿੱਚ ਨਹੀਂ, ਕੀਤੇ ਗੋਦਨਾਮੇ ਨੂੰ ਵੀ ਮਾਨਯੋਗ ਅਦਾਲਤ ਜਿਹੜੀ ਰੱਦ ਕਰ ਸਕਦੀ ਹੈ, ਜਿੱਥੇ ਮਾਨਯੋਗ ਅਦਾਲਤ ਨੂੰ ਇਹ ਲੱਗੇ ਕਿ ਬੱਚੇ ਦੀ ਭਲਾਈ ਲਈ ਨਹੀਂ ਹੈ। ਸੋ ਇਹ ਆਪਣਾ ਹੋ ਗਿਆ। ਔਰ ਪੰਜਵਾਂ, ਗੋਦਨਾਮਾ ਕਿਸ ਬੱਚੇ ਦਾ ਹੋ ਸਕਦਾ, ਉਹਦੀਆਂ ਕੀ ਕੀ ਸ਼ਰਤਾਂ ਨੇ। ਸਭ ਤੋਂ ਪਹਿਲਾਂ ਜਿਹੜੀ ਸ਼ਰਤ ਹੈ ਉਹ ਲੜਕਾ ਜਾਂ ਲੜਕੀ, ਲੜਕਾ ਜਾਂ ਲੜਕੀ ਹਿੰਦੂ, ਬੁੱਧ, ਜੈਨ ਜਾਂ ਸਿੱਖ ਜਿਹੜੀ ਕਮਿਊਨਿਟੀ ਨਾਲ ਦਾ ਹੋਵੇ ਤਾਂ ਮਤਲਬ ਉਹ ਇਹਦੀ ਜਿਹੜੀ ਇਸ ਕਾਨੂੰਨ ਚ ਆਉਂਦਾ, ਹਿੰਦੂ ਗੋਦਨਾਮਾ ਐਕਟ 1956 ਦੀ ਧਾਰਾ 9 ਦੀ ਜਿਹੜਾ ਗੋਦਨਾਮਾ ਜਿਹੜਾ ਉਹਦਾ ਹੋ ਸਕਦਾ। ਔਰ ਨੰਬਰ 2 ਤੇ ਜਿਹੜੀ ਸ਼ਰਤ ਹੈ, ਪਹਿਲਾ ਗੋਦਨਾਮਾ ਨਾ ਹੋਇਆ ਹੋਵੇ। ਫਰਜ਼ ਕਰ ਲਓ ਪਹਿਲਾਂ ਕੋਈ ਗੋਦਨਾਮਾ ਕਿਸੇ ਤਰ੍ਹਾਂ ਦਾ ਜੋ ਹੋਇਆ ਨਹੀਂ ਹੋਣਾ ਚਾਹੀਦਾ, ਫੇਰ ਹੀ ਉਸ ਬੱਚੇ ਦਾ ਅੱਗੇ ਗੋਦਨਾਮਾ ਹੋ ਸਕਦਾ। ਕਈ ਵਾਰੀ ਬੰਦਾ ਪਹਿਲਾਂ ਗੋਦਨਾਮਾ ਹੋਇਆ ਹੁੰਦਾ ਕੋਈ, ਆਪਾਂ ਜੇ ਨਾ ਦੱਸੀਏ ਉੱਥੇ, ਨਾ ਨਸ਼ਰ ਕਰੀਏ ਸਬ ਰਜਿਸਟਰਾਰ ਕੋਲੇ ਜਾਂ ਅਰਜ਼ੀ ਨਵੀਸ ਕੋਲੇ ਜਾਂ ਮਾਨਯੋਗ ਅਦਾਲਤ ਕੋਲੇ, ਜੇਕਰ ਇਹ ਨਾ ਦੱਸੀਏ ਕਿ ਗੋਦਨਾਮਾ ਨਹੀਂ ਹੋਇਆ ਤਾਂ ਉਹ ਵੀ ਇੱਕ ਜੁਰਮ ਹੈ, ਆਫੈਂਸ ਹੈ। ਸੋ ਆਪਾਂ ਨੂੰ ਉੱਥੇ ਜਿਹੜੀ ਸੱਚੀ ਜਾਣਕਾਰੀ ਦੇਣੀ ਚਾਹੀਦੀ ਹੈ ਤਾਂ ਜੋ ਜਿਹੜੇ ਸਰਕਾਰੀ ਕੰਮ ਹੈ ਸਾਰੇ ਠੀਕ ਤਰੀਕੇ ਨਾਲ ਹੋਣ ਤੇ ਲੋਕਾਂ ਨੂੰ ਉਹਦਾ ਲਾਹਾ ਮਿਲੇ। ਸੋ ਨੰਬਰ 3 ਉਹਦੀ ਸ਼ਰਤ ਹੈ, ਉਹ ਕੁਆਰਾ ਹੋਣਾ ਚਾਹੀਦਾ। ਜਿਹੜਾ ਬੱਚਾ ਵੀ ਗੋਦ ਦਿੱਤਾ ਜਾ ਰਿਹਾ ਉਹ ਕੁਆਰਾ ਹੋਣਾ ਚਾਹੀਦਾ, ਵਿਆਹਿਆ ਨਹੀਂ ਹੋਣਾ ਚਾਹੀਦਾ, ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ। ਸੋ ਇੱਕ ਚੌਥੀ ਸ਼ਰਤ ਇਹਦੀ ਹੈ, ਉਮਰ 15 ਸਾਲ ਤੋਂ ਘੱਟ ਹੋਵੇ। ਉਹ ਜਿਹੜਾ ਬੱਚਾ ਗੋਦ ਦਿੱਤਾ ਜਾ ਰਿਹਾ, ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ, ਉਹਦੀ ਉਮਰ 15 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ, 2 ਸਾਲ ਦਾ, 3 ਸਾਲ ਦਾ, 1 ਸਾਲ ਦਾ। ਔਰ ਬੱਚਾ ਮੋਸਟਲੀ ਜਿੰਨਾ ਚਿਰ ਦੁੱਧ ਪੀਂਦਾ ਮਾਤਾ ਦਾ, ਤੰਦਰੁਸਤੀ ਵਾਸਤੇ ਰੱਖਿਆ ਜਾਂਦਾ, ਪਰ ਉਸ ਤੋਂ ਪਹਿਲਾਂ ਵੀ ਕੁਝ ਜਿਹੜੀਆਂ ਜੇ ਕੋਈ ਇਸ ਤਰ੍ਹਾਂ ਦੀਆਂ ਕੋਈ ਬੇਯਕੀਨੀ ਵਾਲੀਆਂ ਜਾਂ ਕੋਈ ਹਾਲਤਾਂ ਹੋਣ ਤਾਂ ਉਹਦੇ ਮੁਤਾਬਕ ਪਹਿਲਾਂ ਵੀ ਲਿਆ ਜਾ ਸਕਦਾ। ਔਰ 15 ਸਾਲ ਤੋਂ ਘੱਟ ਉਮਰ ਜਿਹੜੀ ਇਹਦੀ ਇਹ ਸ਼ਰਤ ਹੈ ਚੌਥੀ। ਔਰ ਹੋਰ ਸ਼ਰਤਾਂ, ਸਕਾ ਜਾਂ ਗੋਦ ਲਿਆ ਪੁੱਤਰ ਪੁੱਤਰੀ। ਕੋਈ ਵੀ ਵਿਅਕਤੀ ਜਿਹੜਾ ਕਿਸੇ ਬੱਚੇ ਨੂੰ ਗੋਦਨਾਮਾ ਕਰਵਾ ਰਿਹਾ ਆਪਦੇ ਨਾਂ ਤੇ ਵੀ ਮੈਂ ਇਸ ਬੱਚੇ ਨੂੰ ਗੋਦ ਲੈ ਰਿਹਾ, ਉਹਦਾ ਆਪਦਾ ਕੋਈ ਵੀ ਸਕਾ ਪੁੱਤਰ ਜਾਂ ਪੁੱਤਰੀ ਜਾਂ ਪੋਤਰਾ ਜਾਂ ਪੋਤਰੀ ਜਾਂ ਪੜੋਤਾ ਜਾਂ ਪੜੋਤੀ ਨਾ ਹੋਵੇ, ਵੀ ਇਹ ਹੋਣਾ ਨਹੀਂ ਚਾਹੀਦਾ ਉਹਨਾਂ ਦਾ। ਜੇ ਇਹਨਾਂ 'ਚੋਂ ਕੋਈ ਵੀ ਪੜੋਤੀ ਹੈ ਜਾਂ ਉਹਦੇ ਪੋਤਰਾ ਹੈ ਜਾਂ ਉਹਦੀ ਪੋਤਰੀ ਹੈ ਤਾਂ ਇਹ ਗੋਦਨਾਮਾ ਨਹੀਂ ਹੋ ਸਕਦਾ ਕਾਨੂੰਨਨ। ਔਰ ਨੰਬਰ 2 ਤੇ ਇਹਦੀ ਹੈ ਪੁਰਸ਼ ਜਾਂ ਇਸਤਰੀ। ਔਰ ਇਸਤਰੀ ਨੇ ਫਰਜ਼ ਕਰ ਲਓ ਬੱਚਾ ਲੜਕਾ ਗੋਦ ਲੈਣਾ ਤਾਂ ਇਸਤਰੀ ਉਸ ਲੜਕੇ ਨੂੰ, ਗੋਦ ਲੈਣ ਵਾਲੇ ਲੜਕੇ ਨੂੰ 21 ਸਾਲ ਵੱਡੀ ਹੋਣੀ ਚਾਹੀਦੀ ਹੈ। ਔਰ ਇਸੇ ਤਰ੍ਹਾਂ ਪੁਰਸ਼ ਜਿਹੜੇ, ਜੇ ਉਹਨੇ ਲੜਕੀ ਗੋਦ ਲੈਣੀ ਹੈ ਤਾਂ ਲੜਕੀ ਤੋਂ ਜਿਹੜਾ ਗੋਦ ਲੈਣ ਵਾਲਾ ਪੁਰਸ਼ ਹੈ ਉਹ 21 ਸਾਲ ਵੱਡਾ ਹੋਣਾ ਚਾਹੀਦਾ। ਇਹ ਡਿਫਰੈਂਸ ਰੱਖਿਆ ਵੀ ਬੱਚਾ ਛੋਟਾ ਲੈ ਕੇ ਉਦੋਂ ਬੱਚਾ ਜਵਾਨ ਹੋ ਜਾਂਦਾ ਤੇ ਪੇਰੈਂਟਸ ਜਿਹੜਾ ਉਹ ਪਿਛਲੀ ਉਮਰ 'ਚ ਚਲੇ ਜਾਂਦੇ ਆ। ਸੋ ਗੋਦਨਾਮਾ ਜਿਹੜਾ ਵਾਲੇ ਬੱਚੇ ਨੂੰ ਜਦੋਂ ਗੋਦਨਾਮਾ ਹੋ ਜਾਂਦਾ ਹੈ ਔਰ ਗੋਦਨਾਮਾ ਹੋਣ ਤੋਂ ਬਾਅਦ ਬੱਚੇ ਦੇ ਪਿਛਲੇ ਪਰਿਵਾਰ ਚੋਂ, ਜਿਸ ਪਰਿਵਾਰ ਚੋਂ ਬੱਚਾ ਆਇਆ, ਉਸ ਪਰਿਵਾਰ ਦੇ ਵਿੱਚ ਸਾਰੇ ਬੱਚੇ ਦੇ ਹੱਕ ਖਤਮ ਹੋ ਜਾਂਦੇ ਆ ਤੇ ਜਿਹੜਾ ਨਵਾਂ ਪਰਿਵਾਰ ਦੇ ਵਿੱਚ ਜਿੱਥੇ ਗੋਦਨਾਮਾ ਹੋ ਕੇ ਉਹਦਾ ਵਿੱਚ ਸ਼ਾਮਲ ਹੋਇਆ ਹੁੰਦਾ, ਉਸ ਪਰਿਵਾਰ ਦੇ ਵਿੱਚ ਜ਼ਮੀਨ ਸੰਬੰਧੀ ਵੀ, ਬੈਂਕ ਪੈਸੇ ਸੰਬੰਧੀ ਵੀ, ਹੋਰ ਜਿਹੜੇ ਆਰਥਿਕ ਜਿੰਨੇ ਲਾਭ ਮਿਲਣੇ ਆ, ਜਿਸ ਜਿਸ ਤਰ੍ਹਾਂ ਦੇ ਵੀ ਉਹਦੇ ਹੱਕ ਜੋ ਇੱਕ ਮਾਤਾ ਪਿਤਾ ਤੋਂ ਹੁੰਦੇ ਆ, ਸੋ ਸਾਰੇ ਅਧਿਕਾਰ ਜਿਹੜੇ ਉਹਦੇ ਨਵੇਂ ਪਰਿਵਾਰ 'ਚ ਜੁੜ ਜਾਂਦੇ ਆ। ਔਰ ਬੱਚੇ ਨੂੰ ਬਿਲਕੁਲ ਸਕੇ ਪੁੱਤਰ ਵਾਂਗ ਦਾ ਜਿਹੜਾ ਮੰਨਿਆ ਜਾਂਦਾ ਇਹ ਕਾਨੂੰਨਨ ਜਿਹੜਾ ਹੈਗਾ, ਔਰ ਉਹਦੇ 'ਚ ਕੋਈ ਵੀ ਬਿਲਕੁਲ ਫਰਕ ਨਹੀਂ ਹੁੰਦਾ। ਜਿਵੇਂ ਆਪਾਂ ਸ਼ੇਰਾ ਨਸਬ ਬਣਾਉਂਦੇ ਆ, ਉਹਦੇ ਵਿੱਚ ਫਿਰ ਆਪਾਂ ਲਿਖਦੇ ਆ ਕਿ ਇਹ ਜਿਹੜਾ ਮੁਤਬੰਨਾ ਪੁੱਤਰ, ਗੋਦ ਲਿਆ ਪੁੱਤਰ ਨੂੰ ਜਿਹੜਾ ਉਰਦੂ ਫਾਰਸੀ ਦੀ ਭਾਸ਼ਾ 'ਚ ਜਦੋਂ ਪਟਵਾਰੀ ਸ਼ੇਰਾ ਨਸਬ ਵਿਖਾਉਂਦਾ, ਉਹ ਫਿਰ ਵਿਖਾਉਂਦਾ ਕਿ ਇਹ ਜਿਹੜਾ ਨਸੀਬ ਸਿੰਘ ਹੈ, ਨਸੀਬ ਸਿੰਘ, ਇਹਦੀ ਪਤਨੀ ਹੈ ਤਾਰੋ, ਔਰ ਤਾਰੋ ਇਹਨਾਂ ਦੇ ਬੱਚਾ ਨਹੀਂ ਹੋਇਆ, ਇਹਨਾਂ ਨੇ ਬੱਚਾ ਗੋਦ ਲਿਆ, ਗੋਦ ਲਿਆ ਕਰਮਜੀਤ, ਕਰਮਜੀਤ ਸਿੰਘ ਬੱਚਾ ਗੋਦ ਲੈ ਲਿਆ, ਜਾਂ ਲਵਪ੍ਰੀਤ ਕੌਰ, ਲਵਪ੍ਰੀਤ ਕੌਰ ਪੁੱਤਰੀ ਗੋਦ ਲੈ ਲਈ। ਠੀਕ ਹੈ, ਪੁੱਤਰੀ ਨੂੰ ਆਪਾਂ ਟ੍ਰਾਇੰਗਲ 'ਚ ਵਿਖਾਉਂਦੇ ਆ, ਪਰ ਇਹ ਵਿਖਾਉਣ ਤੋਂ ਪਹਿਲਾਂ ਪਟਵਾਰੀ ਇੱਥੇ ਲਿਖੇਗਾ ਮੁਤਬੰਨਾ, ਮੁਤਬੰਨਾ, ਮੁਤਬੰਨਾ। ਮੁਤਬੰਨੇ ਦਾ ਮਤਲਬ ਹੈ, ਉਰਦੂ ਦਾ ਭਾਸ਼ਾ ਦਾ ਜਿਹੜਾ ਸ਼ਬਦ ਹੈ, ਉਹਦਾ ਮਤਲਬ ਹੈ ਵੀ ਇਹ ਗੋਦ ਲਿਆ ਪੁੱਤਰ ਹੈ, ਸਕਾ ਪੁੱਤਰ ਨਹੀਂ ਬਲੱਡ ਰਿਲੇਸ਼ਨ 'ਚ। ਜਿਵੇਂ ਜਿਹੜੇ ਅਗਲੇ ਵੀ ਜੋ ਅਸੀਂ ਪਹਿਲੀ ਸ਼੍ਰੇਣੀ ਦੇ ਵਾਰਸਾਂ ਦੇ ਬਾਰੇ ਵੀ ਇੱਕ ਵੀਡੀਓ ਬਣਾਵਾਂਗੇ, ਜਿਹਦੇ ਵਿੱਚ ਦੱਸਾਂਗੇ ਅੱਧੇ ਖੂਨ ਦਾ ਰਿਸ਼ਤਾ ਕੀ ਹੁੰਦਾ, ਫੁੱਲ ਬਲੱਡ ਰਿਲੇਸ਼ਨ ਕੀ ਹੁੰਦਾ, ਪੂਰੇ ਖੂਨ ਦਾ ਰਿਸ਼ਤਾ ਕੀ ਹੁੰਦਾ, ਤੇ ਜਿਹੜਾ ਹੈਗਾ ਜਿਹੜਾ ਗਰਭਾਸ਼ੇ ਦਾ ਯੂਟਰੀਨ ਬਲੱਡ ਰਿਲੇਸ਼ਨ ਕੀ ਹੁੰਦਾ, ਗਰਭਾਸ਼ੇ ਦੇ ਮਾਂ ਦੇ ਗਰਭ ਦਾ ਉਹ ਰਿਲੇਸ਼ਨ ਕੀ ਹੁੰਦਾ, ਉਹ ਵੀ ਦੱਸਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you. ਸਲਾਮ।